ਵੀ ਟਰੈਵਲ ਕਰਕੇ ਆਇਆ ਤੇ ਕੁਦਰਤੀ ਆਫਤ ਸੀਗੀ, ਰਾਤ ਨੂੰ ਕਾਫੀ ਝੱਖੜ ਆਇਆ, ਮੀਂਹ ਵੀ ਪਿਆ, ਉਹਦੇ ਕਰਕੇ ਕਿਤੇ ਕਿਤੇ ਪਾਣੀ ਵੀ ਭਰ ਗਿਆ।
ਜੋਲੀ
ਬਟ ਸਾਡੇ ਸਾਰੀ ਹੀ ਟੀਮ, ਆੜ੍ਹਤੀਏ ਵੀਰ ਵੀ, ਸਾਡੇ ਮੰਡੀ ਬੋਰਡ ਦੇ ਅਧਿਕਾਰੀ ਵੀ ਇੱਥੇ ਹਾਜ਼ਰ ਸੀਗੇ ਤੇ ਦੋ ਘੰਟੇ 'ਚ ਮੋਟਰ ਲਾ ਕੇ ਸਾਰਾ ਪਾਣੀ ਕੱਢ ਦਿੱਤਾ। ਜਿਵੇਂ ਤੁਸੀਂ ਮੰਡੀ 'ਚ ਦੇਖ ਹੀ ਰਹੇ ਹੋ, ਇੱਕ ਬੂੰਦ ਵੀ ਪਾਣੀ ਨਹੀਂ ਹੈਗਾ। ਬਟ ਕੁਦਰਤੀ ਆਫਤ ਦੇ ਸਾਹਮਣੇ ਸਾਰੇ ਬੇਬਸ ਹੋ ਜਾਂਦੇ ਆ ਤੇ ਇਸ ਕਰਕੇ, ਕਿਉਂਕਿ ਬਹੁਤ ਜ਼ਿਆਦਾ ਮੀਂਹ ਪੈ ਗਿਆ ਸੀ, ਉਹ ਪਾਣੀ ਸਾਰਾ ਕੱਢ ਦਿੱਤਾ ਦੋ ਤਿੰਨ ਘੰਟੇ ਲਾ ਕੇ। ਤੇ ਹੁਣ ਜਿਹੜੀ ਢੇਰੀਆਂ ਕੋਈ ਭਿੱਜ ਗਈ ਸੀਗੀ ਬਹੁਤ ਜ਼ਿਆਦਾ ਪਾਣੀ ਕਰਕੇ, ਉਹਨਾਂ ਨੂੰ ਵੀ ਸੁਕਾ ਕੇ, ਉਹਨਾਂ ਦੇ ਪੱਖਾ ਲਵਾ ਕੇ ਤੇ ਬੋਲੀ ਹੋਏਗੀ। ਆਲਮੋਸਟ ਜਿਵੇਂ ਆਪਾਂ ਸਾਰਿਆਂ ਨੇ ਵਿਜ਼ਿਟ ਕਰਕੇ ਚੈੱਕ ਕੀਤਾ ਹੈ, ਮੋਇਸਚਰ ਲੈਵਲ ਕਾਫੀ ਢੇਰੀਆਂ ਦੇ ਠੀਕ ਹੈਗੇ, ਬਟ ਇੱਕ ਅੱਧੀ ਜਿਹੜਾ ਥੱਲੇ ਕੋਈ ਪਾਣੀ ਰਹਿ ਗਿਆ ਸੀ, ਉਹਨੂੰ ਵੀ ਪੱਖਾ ਲਾ ਕੇ ਠੀਕ ਕਰ ਦਾਂਗੇ। ਉਹਨਾਂ ਦੀ ਵੀ ਬੋਲੀ ਕਰਾ ਕੇ, ਦਾਣਾ ਦਾਣਾ ਜਿਹੜਾ ਹੈਗਾ ਸੁਕਾ ਕੇ, ਉਹਦੀ ਬੋਲੀ ਕਰਕੇ ਤੇ ਭਰਾਈ ਤੁਲਾਈ ਹੋਏਗੀ ਸਾਰੇ।
ਸਰ, ਸਰਕਾਰੀ ਅਧਿਕਾਰੀਆਂ ਨੂੰ ਕੀ ਹਦਾਇਤਾਂ ਦਿੱਤੀਆਂ ਕੀਤੀਆਂ ਗਈਆਂ ਨੇ ਤੁਹਾਡੇ ਵੱਲੋਂ?
ਹਦਾਇਤਾਂ ਇਹੀ ਹੈਗੀ ਕਿ ਚੌਵੀ ਘੰਟੇ ਉਹ ਮੰਡੀ ਦੇ ਵਿੱਚ ਰਹਿਣ, ਬਿਜਲੀ ਦਾ, ਪਾਣੀ ਦਾ, ਛਾਂ ਦਾ ਪ੍ਰਬੰਧ ਦੇਖਣ। ਕਿਸਾਨ ਵੀਰ ਇੰਨੀ ਗਰਮੀ ਦੇ ਵਿੱਚ ਆਪਣੀ ਫਸਲ ਲੈ ਕੇ ਆਉਂਦੇ ਆ ਤੇ ਉਹਨਾਂ ਨੂੰ ਸਾਰੀ ਸੁਵਿਧਾ ਦੇਣ ਤੇ ਚੌਵੀ ਘੰਟੇ ਦੇ ਵਿੱਚ ਉਹਨਾਂ ਦੀ ਫਸਲ ਦੀ ਬੋਲੀ ਹੋਏ, ਭਰਾਈ ਤੁਲਾਈ ਹੋਏ। ਤੇ ਲਿਫਟਿੰਗ ਵੀ ਸਾਰੀ ਏਜੰਸੀਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਉਹ ਤੇਜ਼ ਕਰਨ ਤੇ ਜਿਹਦੇ ਕਰਕੇ ਗਲਟ ਨਾ ਆਏ ਮੰਡੀ ਦੇ ਵਿੱਚ, ਤਾਂ ਕਿ ਹੋਰ ਵੀ ਕਿਸਾਨ ਵੀਰ ਜਿਹੜੇ ਆਪਣੀ ਫਸਲ ਲੈ ਕੇ ਆਉਣ ਤੇ ਉਹਨਾਂ ਦੀ ਵੀ ਸਮੇਂ ਸਿਰ ਬੋਲੀ ਹੋ ਸਕੇ।
ਸਰ
ਕਿੰਨੇ ਮੋਇਸਚਰ ਦੀ ਐਕਸੈਪਟ ਕੀਤੀ ਜਾ ਰਹੀ ਹੈ ਸਰ ਕਣਕ?
ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੁੰਦਾ ਹੈ, ਚੌਦਾਂ ਹੈ, ਸਤਾਰਾਂ ਹੈ, ਅਲੱਗ-ਅਲੱਗ ਫਸਲ ਦੇ ਵਿੱਚ ਹੁੰਦੀ ਹੈਗੀ।
ਪਰ ਕਿਉਂਕਿ ਮੀਂਹ ਪੈਣ ਦੇ।
ਹਾਂ, ਮੀਂਹ ਪੈ ਗਿਆ ਤਾਂ ਉਹਦੇ ਵਿੱਚ ਧੁੱਪ ਖਿੜੇਗੀ, ਦੋ ਚਾਰ ਘੰਟੇ 'ਚ ਉਹ ਠੀਕ ਹੋ ਜਾਏਗੀ। ਬਾਰਾਂ ਮੋਇਸਚਰ ਦੇ ਵਿੱਚ ਜਿਹੜੀ ਹੈਗੀ ਉਹ ਬੋਲੀ ਲੱਗ ਜਾਂਦੀ ਹੈਗੀ ਕਿ ਤੇਰਾਂ ਹੋ ਗਈ, ਚੌਦਾਂ ਹੋ ਗਈ, ਇੱਕ ਘੰਟਾ ਜਿਵੇਂ ਹੀ ਧੁੱਪ ਖਿੜੇਗੀ, ਇੱਕ ਪੱਖਾ ਲੱਗ ਜਾਏਗਾ, ਉਹ ਬਾਰਾਂ ਗਿਆਰਾਂ ਸਾਰੀ ਹੋ ਜਾਏਗੀ।
ਸਰ, ਕੋਈ ਰਿਬੇਟ ਦਿੱਤੀ ਜਾਊਗੀ ਜ਼ਿਮੀਂਦਾਰਾਂ ਨੂੰ, ਜਿਵੇਂ ਹੁਣ ਬਾਰਿਸ਼ ਦੇ ਵਿੱਚ?
ਨਹੀਂ, ਇਹ ਪਾਲਿਸੀ ਮੈਟਰਸ ਹੁੰਦੇ ਹੈ। ਇਹ ਪਾਲਿਸੀ ਮੈਟਰਸ ਆਪਾਂ ਮੰਡੀ ਦੇ ਵਿੱਚ ਖੜ੍ਹ ਕੇ ਨਹੀਂ ਡਿਸਾਈਡ ਕਰ ਸਕਦੇ, ਬਹੁਤ ਉਤਲੇ ਪੱਧਰ ਤੇ ਜਾ ਕੇ ਫੈਸਲੇ ਹੁੰਦੇ ਆ। ਸਾਡਾ ਤਾਂ ਇਹੀ ਮੰਤਵ ਹੈ ਅੱਜ ਆਉਣ ਦਾ, ਤੁਹਾਡੇ ਸਾਰਿਆਂ ਦੇ ਨਾਲ ਮਿਲ ਕੇ ਜਿਹੜਾ ਹੈਗਾ ਚਰਚਾ ਕਰਨ ਦਾ, ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ, ਉਹ ਉਹਨੂੰ ਕਿਸੇ ਕਿਸ ਤਰ੍ਹਾਂ ਹੱਲ ਕਰਕੇ ਰਾਹਤ ਦੇਈਏ ਸਾਰੇ ਕਿਸਾਨਾਂ ਨੂੰ, ਆੜ੍ਹਤੀਆਂ ਨੂੰ, ਬਾਕੀ ਵੀ ਜਿਹੜੇ ਸਟੇਕ ਹੋਲਡਰਸ ਹੈਗੇ ਉਹਨਾਂ ਨੂੰ ਕਿਸ ਤਰ੍ਹਾਂ ਆਪਾਂ ਰਾਹਤ ਦੇਈਏ।
ਸਰ, ਸ- ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿੰਨੀ ਮੀਟ੍ਰਿਕ ਟਨ ਖਰੀਦੀ ਕੀਤੀ ਕੀਤੀ ਜਾ ਚੁੱਕੀ ਹੈ?
ਉਹ ਡੇਟਾ ਡੀਐਮਓ ਸਾਹਿਬ ਤੁਹਾਡੇ ਨਾਲ ਹਾਂ ਸ਼ੇਅਰ ਕਰ ਦੇਣਗੇ। ਦੋ ਲੱਖ ਸੱਤਰ ਹਜ਼ਾਰ ਐਮਟੀ ਇਹ ਦੱਸ ਰਿਹਾ ਕਿ ਹੁਣ ਤੱਕ ਖਰੀਦ ਹੋ ਚੁੱਕੀ ਹੈ।
ਕਿਸਾਨਾਂ ਨੂੰ ਸਰ ਤੁਹਾਡੇ ਵੱਲੋਂ ਕੀ ਅਪੀਲ ਕੀਤੀ ਜਾਂਦੀ ਹੈ ਜੀ?
ਕਿਸਾਨ ਵੀਰਾਂ ਨੂੰ ਮੈਂ ਇਹੀ ਅਪੀਲ ਕਰ ਸਕਦਾ, ਔਖਾ ਟਾਈਮ ਹੈ। ਦੇਖੋ, ਕੱਲ੍ਹ ਬਰਸਾਤ ਹਨੇਰੀ ਕਰਕੇ ਕਾਫੀ ਰਸਤੇ 'ਚ ਵੀ ਦੇਖ ਰਿਹਾ ਸੀ, ਦਰਖਤ ਵੀ ਬਹੁਤ ਡਿੱਗੇ ਹੋਏ ਸੀ, ਤੇ ਸੰਜਮ ਰੱਖਣ ਉਹ ਤੇ ਇੰਦਰ ਦੇਵਤਾ ਦੇ ਸਾਹਮਣੇ ਕਿਸੇ ਦੀ ਬਸ ਨਹੀਂ ਚੱਲਦੀ, ਬਟ ਸਰਕਾਰ ਉਹਨਾਂ ਦੇ ਨਾਲ ਖੜੀ ਹੈਗੀ ਤੇ ਉਹ ਜੋ ਵੀ ਆਪਦੀ ਫਸਲ ਮੰਡੀ ਦੇ ਵਿੱਚ ਲੈ ਕੇ ਆਉਣਗੇ, ਸਮੇਂ ਸਿਰ ਉਹਦੀ ਬੋਲੀ ਲੱਗੇਗੀ, ਸਮੇਂ ਸਿਰ ਉਹਦੀ ਸਫਾਈ, ਭਰਾਈ, ਤੁਲਾਈ ਹੋਏਗੀ ਤੇ ਜਿਹੜਾ ਹੈਗਾ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਉਹਦੀ ਖਰੀਦ ਹੋਏਗੀ ਤੇ ਅਠਤਾਲੀ ਘੰਟੇ ਦੇ ਵਿੱਚ ਪੈਸੇ ਉਹਨਾਂ ਦੇ ਖਾਤੇ ਵਿੱਚ।
ਸਰ, ਤੁਸੀਂ ਕਿਸਾਨਾਂ ਨੂੰ ਵੀ ਮਿਲੇ ਹੋ, ਉਹਨਾਂ ਨਾਲ ਗੱਲਬਾਤ ਹੋਈ ਹੈ, ਕੀ ਕਿਹਾ ਉਹਨਾਂ ਨੇ, ਕੋਈ ਦੱਸਿਆ?
ਨਹੀਂ, ਉਹ ਕੱਲ ਬਰਸਾਤ ਹੋਣ ਕਰਕੇ ਥੋੜੀ ਜਿਹੀ ਢੇਰੀਆਂ ਭਿੱਜ ਗਈਆਂ। ਹੁਣ ਪੱਖਾ ਲਵਾ ਕੇ ਉਹ ਵਿਦਇਨ ਮੋਇਸਚਰ ਲਿਮਿਟ ਜਦੋਂ ਬਾਹਰ ਹੋ ਜਾਏਗੀ ਤੇ ਸਾਰੇ ਆੜ੍ਹਤੀਏ ਵੀਰ ਵੀ, ਇਹਨਾਂ ਦੇ ਪ੍ਰਧਾਨ ਸਾਹਿਬ ਵੀ ਇੱਥੇ ਹੈਗੇ, ਉਹ ਬੋਲੀ ਸ਼ੁਰੂ ਕਰ ਕਰਾ ਦੇਣਗੇ ਤੇ ਬੋਲੀ ਜਿਵੇਂ ਸ਼ੁਰੂ ਹੋਏਗੀ, ਭਰਾਈ ਤੁਲਾਈ ਹੋ ਜਾਏਗੀ।
ਠੀਕ ਹੈ ਸਰ।
ਠੀਕ ਹੈ।
ਖਰੀਦ ਕੀਤੀ ਜਾਂਦੀ।
ਕੱਲ੍ਹ ਰਾਤ ਦੀ ਜੋ ਬਰਸਾਤ ਹੋਈ ਆ, ਉਸ ਤੋਂ ਬਾਅਦ ਸਾਰਾ ਉੱਥੇ ਖਰੀਦ ਸਿਸਟਮ ਸੀਗਾ, ਸਾਰੇ ਚੱਲ ਰਿਹਾ। ਪਾਣੀ ਬਹੁਤ ਭਰ ਗਿਆ ਸੀ ਮੰਡੀ 'ਚ, ਪਰ ਉਹ ਤੋਂ ਮੋਟਰਾਂ ਚੱਲ ਰਹੀਆਂ ਨੇ, ਸਾਰੇ ਅਧਿਕਾਰੀ ਇੱਥੇ ਹੀ ਨੇ ਤੇ ਜਿਵੇਂ ਖੰਭੇ ਟੁੱਟ ਗਏ ਬਿਜਲੀ ਦੇ, ਉਹ ਵੀ ਸਾਰੇ ਰਿਸਟੋਰ ਹੋ ਰਹੇ ਨੇ, ਸਾਰਾ ਮਹਿਕਮਾ ਲੱਗਿਆ ਹੋਇਆ।
ਸਰਕਾਰ ਤੋਂ ਕਿਸੇ ਤਰ੍ਹਾਂ ਦੀ ਕੋਈ ਮੰਗ ਨਹੀਂ?
ਨਹੀਂ, ਬਸ ਇਹ ਜਲਦੀ ਤੋਂ ਜਲਦੀ ਬਸ ਹੋਏ ਜੀ। ਕੁਦਰਤੀ ਆਫਤ ਦੇ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ, ਪਰ ਇਹ ਬੈਸਟ ਐਫਰਟ ਕਰ ਰਹੇ ਨੇ ਸਾਰੇ।
ਮੰਡੀ ਦਾ ਠੀਕ ਚੱਲ ਰਿਹਾ ਕੰਮ ਸਾਰਾ ਜੀ?
ਹਾਂ ਜੀ, ਬਰਸਾਤ ਕਰਕੇ ਥੋੜ੍ਹਾ ਤੁਹਾਨੂੰ ਵਧੀਆ, ਅਦਰਵਾਈਜ਼ ਤਾਂ ਵਧੀਆ ਚੱਲ ਰਿਹਾ ਜੀ। Thank you.